ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਬਰਸਾਲਪੁਰ ਤੇ ਸ਼ਕਰਪੁਰ ਦੀ ਟੀਮ ਬਾਰੇ। ਅੱਜ ਕਮਾਲਪੁਰੇ ਦੇ Kabaddi cup ਤੇ ਇਹਨਾਂ ਟੀਮਾਂ ਦੇ ਵਿੱਚ ਕਿਹੜੇ ਕਿਹੜੇ ਪਲੇਅਰ ਖੇਡਣਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਬਰਸਾਲਪੁਰ ਦੀ ਟੀਮ ਦੀ, ਜਿਸ ਵਿੱਚ ਅਰਸ਼ ਭੇਲੂ ਤੇ ਅਮਰਤ ਬਰਸਾਲਪੁਰ, ਹਣੀ ਬਰਸਾਲਪੁਰ, ਗੁਰਵਿੰਦਰ ਘਾਂਗਾ, ਮੇਸ਼ੀ ਹਰਖੋਵਾਲ ਤੇ Deepdaburji ਵਾਲਾ ਇਸ ਟੀਮ ਲਈ ਖੇਡਣਗੇ ਦੋਸਤੋ ਕਮਾਲਪੁਰੇ ਦੇ ਵੱਡੇ Kabaddi cup ਤੇ। ਹਾਂਜੀ ਦੋਸਤੋ, ਹੁਣ ਆਪਾਂ ਤੁਹਾਡੇ ਨਾਲ ਦੱਸਾਂਗੇ ਸ਼ਕਰਪੁਰ ਦੀ ਟੀਮ ਬਾਰੇ ਕਿਹੜੇ ਕਿਹੜੇ ਪਲੇਅਰ ਖੇਡਣਗੇ। ਸ਼ਕਰਪੁਰ ਛਾਜੀ ਸ਼ਕਰਪੁਰ, ਕਾਕਾ ਤੇ ਮਲੂਕ ਸ਼ਕਰਪੁਰ, ਜੋਧਾ ਸੁਰਖਪੁਰ, ਸਨੀ ਕਾਲੇ ਸੰਘਿਆ, ਦੀਪਕ ਕਾਸ਼ੀਪੁਰ। ਇਸ ਟੀਮ ਦੇ ਸਪਾਂਸਰ ਮਾਨ ਜੱਟਪੁਰਾ, ਬੱਬੂ ਕਲੇਰ। ਦੋਸਤੋ, ਇਹ ਟੀਮ ਵੀ ਕਮਾਲਪੁਰੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਖੇਡੇਗੀ ਹਾਕਮ ਵਾਲਾ, ਜਿਸ ਵਿੱਚ ਕੁਲਵੀਰ ਜਟਾਣਾ, ਬੂਰੀਆ ਸੀਸਰ, ਰਕੇਸ਼ ਬੌਪਰ ਤੇ ਜੱਗੂ ਹਾਕਮ ਵਾਲਾ ਖੇਡਣਗੇ ਦੋਸਤੋ। ਹਾਂਜੀ ਦੋਸਤੋ, ਜੇਕਰ ਆਪਣੀ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਦੇਖਦੇ ਹਾਂ ਅੱਜ 5911 ਕਿੱਧਰ ਨੂੰ ਜਾਂਦੇ ਆ।